ਕਿਸੇ ਦੀ ਮੁਲਾਕਾਤ ਹੀ ਨਾ ਕਰਨ ਦਿੱਤੀ ਜਾਵੇ। ਅਸੀਂ ਕੋਈ ਮੁਲਾਕਾਤ ਤੇ ਉਹਨੂੰ ਦੇ ਨਹੀਂ ਸੀ ਆਉਣਾ। ਸੀਖਾਂ ਵਿੱਚੋਂ ਦੀ ਸਿਰਫ ਉਹਦੇ ਦਰਸ਼ਨ ਕਰਨੇ ਸੀ ਆਪਣੇ ਲੀਡਰ ਦੇ, ਤਾਂ ਕਿ ਉਹ ਮੁਸੀਬਤਾਂ ਦੇ ਨਾਲ ਦਲੇਰੀ ਨਾਲ ਨਜਿੱਠ ਸਕੇ, ਤੇ ਸਾਨੂੰ ਰੋਕ ਦਿੱਤਾ ਤੇ ਅਸੀਂ ਮਹਿਸੂਸ ਕਰਨੇ ਆ ਕਿ ਅਸੀਂ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ। ਵੇ ਉਹਦੀ ਦਸਾਂ ਦਿਨਾਂ ਬਾਅਦ ਹੀ ਮੁਲਾਕਾਤ ਕਰਨ ਦਾ ਕਾਨੂੰਨ ਹੋਵੇ, ਦਸਾਂ ਦਿਨਾਂ ਬਾਅਦ ਨਹੀਂ ਪੰਦਰਾਂ ਦਿਨਾਂ ਬਾਅਦ ਹੀ ਕਰਨ ਵਾਲਾ ਹੋਏ, ਇੱਕ ਦਿਨ ਜਿਹੜਾ ਵਾ ਦਿੱਤਾ ਜਾਵੇ ਜਦੋਂ ਹਰ ਇਨਸਾਨ ਜਿਹੜਾ ਵਾ ਉਹਦੀ ਜਿਹੜੀ ਹੈ ਮੁਲਾਕਾਤ ਕਰ ਸਕੇ। ਅਸੀਂ ਇਹੋ ਜਿਹੇ ਕਾਨੂੰਨ ਜਿਹੜੇ ਨੇ ਇਹਨਾਂ ਨੂੰ ਬਦਲਾਂਗੇ ਤਾਂ ਕਿ ਕੋਈ ਵੀ ਬੰਦਾ ਜੇਲ੍ਹ 'ਚ ਆਏ, ਕਿਸੇ ਵੀ ਪਾਰਟੀ ਦਾ ਆਵੇ, ਉਹਦੇ ਵਰਕਰ, ਉਹਦੇ ਲੀਡਰ, ਉਹਦੇ ਜਿਹੜੇ ਸਾਥੀ ਨੇ, ਉਹ ਉਹਦੀ ਪਰਿਵਾਰ ਜਿਹੜਾ ਵਾ ਉਹਦੀਆਂ ਮੁਲਾਕਾਤਾਂ ਕਰ ਸਕੇ।
ਯਾਨੀ
ਸਿੱਖ ਕੌਮ ਦੁਨੀਆ ਦੇ ਕੋਨੇ-ਕੋਨੇ ਤੋਂ ਉਹਨੂੰ ਸਿਰ ਝੁਕਾਉਂਦੀ ਹੈ ਤੇ ਉਹਦੇ ਪੈਰਾਂ 'ਚ ਬਹਿੰਦੀ ਸੀ। ਉਹਦਾ ਹੁਕਮ ਜਿਹੜਾ ਸੀਗਾ ਉਹ ਸਾਨੂੰ ਰੱਬ ਦਾ ਹੁਕਮ ਸੀ। ਜਦੋਂ ਏਡੀ ਵੱਡੀ ਪਦਵੀ ਤੇ ਕੋਈ ਇਨਸਾਨ ਪਹੁੰਚਦਾ ਤੇ ਰੱਬ ਦੀ ਆਸ਼ੀਰਵਾਦ ਤੋਂ ਬਗੈਰ ਨਹੀਂ ਪਹੁੰਚਦਾ, ਤੇ ਜਦੋਂ ਲੱਥਦਾ ਵਾ ਉਦੋਂ ਵੀ ਰੱਬ ਲਾਹੁੰਦਾ। ਬੰਦਾ ਨਹੀਂ ਕੋਈ ਜੰਮਿਆ ਕਿਸੇ ਨੂੰ ਏਡੀ ਵੱਡੀ ਪਦਵੀ ਤੋਂ ਲਾਹੁਣ ਵਾਲਾ। ਤੇ ਉਹਨੇ ਬਿਆਨ ਦਿੱਤਾ ਕਿ ਸੁਖਬੀਰ ਹੁਣ ਮੇਰੇ ਥੱਲੇ ਆ ਗਿਆ ਵਾ। ਮੈਂ ਸਮਝਣਾ ਉਹ ਥੱਲੇ ਨਹੀਂ ਆਇਆ, ਤੇਰੀ ਮੱਤ ਮਾਰੀ ਗਈ ਹੈ, ਤੂੰ ਥੱਲੇ ਆ ਗਿਆ ਵਾ ਕਿ ਬਰਾਬਰ ਆਣ ਕੇ ਬਹਿ ਗਿਆ ਮੈਂ, ਮਿਹਣੇ ਭੇੜਨਾ ਵਾ ਜਨਾਨੀਆਂ ਵਾਲੇ ਤੇ ਐਸੀਆਂ ਗੱਲਾਂ ਕਰਨਾ ਜਿਹੜਾ ਅਕਲ ਵਾਲਾ ਇਨਸਾਨ ਨਹੀਂ ਕਰ ਸਕਦਾ। ਜਿਸ ਤਖਤ ਤੇ ਤੂੰ ਸੀ, ਤੇਰੇ ਲਫ਼ਜ਼ ਮਲਮ ਪੱਟੀ ਕਰਨ ਵਾਲੇ ਹੋਣੇ ਚਾਹੀਦੇ ਨੇ।
ਬਿਲਕੁਲ ਉਹਨਾਂ
ਅਸੀਂ ਯਾਰੀ ਪਾਈ ਸੀ ਵੀ ਸਾਡੀ ਹਿੰਦੁਸਤਾਨ ਤੇ ਕੋਈ ਬਾਂਹ ਫੜਨ ਵਾਲਾ ਹੋਵੇ ਜਿਹਦੇ ਮਗਰ ਅਸੀਂ ਖਲੋਈਏ, ਤੇ ਉਹ ਸਾਡੇ ਮਗਰ ਖਲੋਏ, ਕਿਉਂਕਿ ਕਾਂਗਰਸ ਨੇ ਤੋਪਾਂ ਟੈਂਕਾਂ ਨਾਲ ਹਰਮੰਦਰ ਸਾਹਿਬ ਤੇ ਹਮਲਾ ਕੀਤਾ। ਜਿਸ ਸਰੋਵਰ ਤੋਂ ਅਸੀਂ ਚੂਲਾ ਲੈ ਕੇ ਆਪਣੀ ਜ਼ਿੰਦਗੀ ਦੀ ਤਬਦੀਲੀ ਸਮਝਦੇ ਹਾਂ, ਆਪਣੇ ਰੋਗ ਗਵਾਉਂਦੇ ਹਾਂ, ਪਵਿੱਤਰ ਚੂਲਾ ਉਹ ਤਲਾਅ ਵੀ ਖੂਨ ਦੇ ਨਾਲ ਭਰ ਦਿੱਤਾ ਗਿਆ। ਉਸ ਪਾਰਟੀ ਦੇ ਖਿਲਾਫ ਅਸੀਂ ਬੀਜੇਪੀ ਦੇ ਨਾਲ ਸਾਂਝ ਪਾਈ, ਤੇ ਜਦੋਂ ਨਹੀਂ ਸੀ ਦੇਸ਼ ਦਾ ਪ੍ਰਧਾਨ ਮੰਤਰੀ ਬਣ ਰਿਹਾ, ਅਸੀਂ ਇਹਨਾਂ ਨਾਲ ਵੱਖਰੀ ਇਲੈਕਸ਼ਨ ਲੜੀ ਸੀ, ਨੌ ਪਾਰਲੀਮੈਂਟ 'ਚ ਜਿੱਤੇ ਸਾਂ, ਤੇ ਅਸੀਂ ਚੌਟਾਲਾ ਸਾਹਿਬ ਦੀਆਂ ਵੋਟਾਂ ਵੀ ਲਈਆਂ, ਫਰੂਕ ਅਬਦੁੱਲੇ ਦੀਆਂ ਵੀ ਵੋਟਾਂ ਲਈਆਂ, ਹੋਰ ਵੀ ਵੋਟਾਂ ਲੈ ਕੇ ਤੇ ਅਟਲ ਬਿਹਾਰੀ ਵਾਜਪਾਈ ਨੂੰ ਸਾਡੀਆਂ ਵੋਟਾਂ ਨਾਲ ਪ੍ਰਧਾਨ ਮੰਤਰੀ ਬਣਿਆ। ਅਸੀਂ ਬੀਜੇਪੀ ਦੇ ਸਿਰ ਤੇ ਤਾਜ ਰੱਖਿਆ, ਤੇ ਜਿਹਦੇ ਸਿਰ ਤੇ ਤਾਜ ਰੱਖਿਆ ਹੋਵੇ ਔਖੇ ਵੇਲੇ ਉਹਨੂੰ ਯਾਦ ਕੀਤਾ ਜਾਂਦਾ, ਪਰ ਸਾਡੀ ਔਖੇ ਵੇਲੇ ਬਾਂਹ ਨਹੀਂ ਫੜੀ। ਸਾਨੂੰ ਜੇ ਪੀੜ ਆ ਤੇ ਉਹਨਾਂ ਸੱਜਣਾ ਤੇ ਪੀੜ ਆ ਜਿਨ੍ਹਾਂ ਲਈ ਅਸੀਂ ਕੁਝ ਕੀਤਾ।
ਸਤਾਈ ਚ ਅਕਾਲੀ ਦਲ ਇਕੱਲਾ ਚੋਣਾਂ ਲੜੂਗਾ, ਜਿਸ ਤਰ੍ਹਾਂ ਤੁਸੀਂ ਬੀਜੇਪੀ ਤੇ ਨਿਸ਼ਾਨਾ ਸਾਧਿਆ?
ਅਜੇ ਹਾਲਾਤ ਜਿਹੜੇ ਨੇ ਪਤਾ ਨਹੀਂ ਕਿੱਧਰ ਨੂੰ ਆਉਂਦੇ ਆ।
ਪਰ ਇਹ ਜ- ਪਾਰਟੀ ਦੀਆਂ ਜੜ੍ਹਾਂ ਪਤਾਲ ਵਿੱਚ ਨੇ।
ਮੁਲਾਕਾਤਾਂ ਬਾਰੇ ਮੈਂ ਬੇਨਤੀ ਕੀਤੀ ਹੈ ਜੀ, ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮੁਲਾਕਾਤ ਜਿਹੜੀ ਹੈ ਜੀ ਉਹ ਪਰਿਵਾਰਕ ਮੈਂਬਰ ਤੇ ਵਕੀਲ ਜਿਹੜੇ ਨੇ ਉਹੀ ਅ, ਮੁਲਾਕਾਤ ਕਰ ਸਕਦੇ ਨੇ ਜੀ।
ਜੀ, ਅੱਜ ਸੁੱਚਾ ਸਿੰਘ ਲੰਗਾਹ ਪਹੁੰਚੇ ਨੇ, ਪਿਛਲੇ ਦਿਨ ਚੀਮਾ ਵੀ ਪਹੁੰਚੇ, ਸਿਕੰਦਰ ਸਿੰਘ ਮਲੂਕਾ ਵੀ ਪਹੁੰਚੇ ਸੀ, ਅਕਾਲੀਆਂ ਨੂੰ ਨਹੀਂ ਮੁਲਾਕਾਤ ਹੋਣ ਦਿੱਤੀ ਜਾ ਰਹੀ।
ਨਹੀਂ ਜੀ, ਅ, ਤੁਸੀਂ ਗਲਤ ਸਵਾਲ ਕਰ ਰਹੇ ਹੋ, ਅਕਾਲੀਆਂ ਦਾ ਇੱਥੇ ਕੋਈ ਨਹੀਂ ਜੀ। ਪਰਿਵਾਰਕ ਮੈਂਬਰ, ਜੇ ਕੋਈ ਪਰਿਵਾਰਕ ਮੈਂਬਰ ਕੋਈ ਵੀ ਹੋਵੇ, ਕਿਸੇ ਵੀ ਅ, ਉਹਦੇ 'ਚ ਹੋਵੇ, ਉਹਨੂੰ ਮੁਲਾਕਾਤ ਤੋਂ ਮਨਾਹੀ ਨਹੀਂ, ਪਰ ਉਹਨਾਂ ਦਾ ਅੰਦਰ ਪਰਿਵਾਰਕ ਮੈਂਬਰ ਹੋਣਾ ਚਾਹੀਦਾ, ਉਹਨਾਂ ਦੀ ਮੁਲਾਕਾਤ ਅਸੀਂ ਕਰਵਾ ਰਹੇ ਹਾਂ ਜੀ।
ਧੰਨਵਾਦ।